ਰਾਜਪੁਰਾ ਤੋਂ ਹੀ ਬਿਲੋਂਗ ਕਰਦੀ ਹਾਂ, ਸੁਸ਼ਮਾ ਮੇਰਾ ਨਾਮ ਹੈਗਾ। ਅਸੀਂ ਪੇਪਰ ਬੈਗਸ ਬਣਾਉਣ ਦਾ ਕੰਮ ਪਿਛਲੇ ਪੰਜ ਸਾਲ ਤੋਂ ਕਰਨਾ ਸਟਾਰਟ ਕੀਤਾ ਹੈਗਾ। ਜਦੋਂ ਮੇਰਾ ਛੋਟਾ ਬੇਟਾ ਹੋਇਆ, ਉਹਨੇ ਥੋੜਾ ਜਿਹਾ ਦਿੱਕਤ ਕੀਤੀ, ਉਹ ਨਹੀਂ ਰਿਹਾ ਕਰੱਚ ਦੇ ਵਿੱਚ। ਫਿਰ ਮੈਨੂੰ ਜੌਬ ਕੁਇਟ ਕਰਨੀ ਪਈ ਤੇ ਉਸ ਤੋਂ ਬਾਅਦ ਮੈਨੂੰ ਲੱਗਿਆ ਵੀ ਨਹੀਂ, ਕੁਝ ਕਰਨਾ ਚਾਹੀਦਾ ਘਰੇ ਬੈਠੇ। ਮੇਰੇ ਘਰ ਕੋਲ ਨਾ ਲੇਡੀਜ਼ ਅਖਬਾਰ ਦੇ ਲਿਫਾਫੇ ਬਣਾਉਂਦੀਆਂ ਸੀ, ਤਾਂ ਮੈਂ ਆਪਣੇ ਟਾਈਮ ਨੂੰ ਯੂਜ਼ ਕਰਨ ਵਾਸਤੇ ਮੈਂ ਅਖਬਾਰ ਦੇ ਲਿਫਾਫੇ ਬਣਾਉਣੇ ਸਟਾਰਟ ਕਰਤੇ। ਬਣਾਉਂਦੇ ਬਣਾਉਂਦੇ ਮੈਨੂੰ ਆਈਡੀਆ ਹੋਇਆ ਕਿ ਇਹ ਜਿਹੜੇ ਲਿਫਾਫੇ ਆ, ਜਿਹੜੇ ਆਪਾਂ ਮਾਲਸ ਵਗੈਰਾ ਚੋਂ ਲੈ ਕੇ ਆਉਂਦੇ ਆ, ਕਲੋਥਿੰਗ ਵਾਲੇ ਬੈਗਸ, ਉਹ ਕਿਵੇਂ ਬਣਦੇ ਨੇ। ਉਹ YouTube ਤੇ ਸਰਚ ਕੀਤਾ, ਪੇਪਰ ਬਾਰੇ ਗੱਲਬਾਤ ਕੀਤੀ, ਜਿਹੜੇ ਇਹ ਚੀਜ਼ ਨਾਲ ਰਿਲੇਟਡ ਸੀਗੇ ਪਰਸਨ, ਉਹ ਸਾਰੀਆਂ ਚੀਜ਼ਾਂ ਸਿੱਖੀਆਂ। ਮੇਰੇ ਹਸਬੈਂਡ ਸਿਵਲ ਇੰਜੀਨੀਅਰ ਹੈਗੇ ਆ ਤੇ ਉਹਨਾਂ ਨੇ ਵੀ ਫਿਰ ਆਪਣੀ ਜੌਬ ਕੁਇਟ ਕੀਤੀ। ਥੋੜਾ ਥੋੜਾ ਨਾਲ ਵੀ ਸਟਾਰਟ ਉਦੋਂ ਕਰਤਿਆ ਸੀਗਾ ਇਹਨਾਂ ਨੇ ਵੀ। ਬਹੁਤ ਵੱਡਾ ਚੈਲੰਜ ਸੀ, ਕਿਉਂਕਿ ਨਾ ਤਾਂ ਸਾਡਾ ਕੋਈ ਪੇਪਰ ਬੈਗ ਤਾਂ ਛੱਡੋ, ਕੋਈ ਸਾਡਾ ਬਿਜ਼ਨਸ ਬੈਕਗ੍ਰਾਉਂਡ ਵੀ ਨਹੀਂ ਸੀਗਾ। ਮਸ਼ੀਨ ਲਗਾਈ, ਉਹ ਗਲਤ ਲੈ ਬੈਠੇ ਸੀਗੇ। ਮਤਲਬ ਉਸ ਟਾਈਮ ਤਾਂ ਇਹ ਹੋ ਗਿਆ ਸੀ ਵੀ ਅਸੀਂ ਕੰਮ ਛੱਡ ਦਈਏ। ਹਸਬੈਂਡ ਮੇਰੇ ਟੈਕਸੀ ਚਲਾਉਣ ਲੱਗ ਗਏ, ਮੈਂ ਦੁਬਾਰਾ ਜੌਬ ਲੱਭਣ ਲੱਗ ਗਈ। ਫਿਰ ਦੁਬਾਰਾ ਅਸੀਂ ਆਪਣੇ ਆਪ ਨੂੰ ਮਾਰਕੀਟ 'ਚ ਦੁਬਾਰਾ ਗਏ, ਨਵੇਂ ਪ੍ਰੋਡਕਟਸ ਲੈ ਕੇ ਗਏ, ਨਵਾਂ ਪੇਪਰ ਲੈ ਕੇ ਗਏ। ਸਭ ਤੋਂ ਪਹਿਲਾਂ ਜਿਹੜੇ ਆਪਣੇ ਹੁੰਦੇ ਆ, ਉਹੀ ਥੱਲੇ ਬਿਠਾਉਂਦੇ ਆ ਵੀ ਤੁਸੀਂ ਕਿਹੜੇ ਚੱਕਰਾਂ 'ਚ ਪਏ ਹੋ, ਆਹ ਤਾਂ ਰੁਪਏ ਰੁਪਏ ਦਾ ਕੰਮ ਹੈਗਾ। ਪਰ ਨਹੀਂ, ਰੁਪਏ ਤੋਂ ਹੀ ਦਸ ਬਣਦੇ ਆ, ਸੌ, ਹਜ਼ਾਰ, ਲੱਖ ਰੁਪਏ ਤੋਂ ਹੀ ਜੁੜ ਕੇ ਬਣਦੇ ਨੇ।
ਤੇ ਤੁਸੀਂ ਕਿੰਨੇ ਤੋਂ ਸਟਾਰਟ ਕੀਤਾ ਸੀ ਆਪਣਾ ਕੰਮ?
ਸਿਰਫ ਤੀਹ ਹਜ਼ਾਰ ਤੋਂ, ਮਤਲਬ ਰਿਸ਼ਤੇਦਾਰਾਂ ਤੋਂ ਫੜੇ ਸੀਗੇ, ਭੈਣ ਭਰਾਵਾਂ ਤੋਂ। ਹੁਣ ਤਾਂ ਘੱਟੋ ਘੱਟ ਸਾਢੇ ਤਿੰਨ ਸੌ ਚਾਰ ਸੌ ਲੇਡੀਜ਼ ਨੂੰ ਇਹ ਕੰਮ ਸਿਖਾ ਚੁੱਕੀ ਹਾਂ। ਕੋਈ ਕੈਂਪ ਵੀ ਲਗਾਉਂਦੇ ਹਾਂ ਅਸੀਂ। ਕੰਮ ਦੀ ਨਾ ਆਹੀ ਖੂਬਸੂਰਤੀ ਹੈ, ਜੋ ਚੀਜ਼ ਮੇਰੇ ਲਈ ਚੈਲੰਜਿੰਗ ਸੀਗੀ, ਚਾਹੁੰਦੀ ਸੀ ਵੀ ਉਹ ਉਵੇਂ ਦੂਜਿਆਂ ਲਈ ਉਹ ਈਜ਼ੀ ਹੋ ਜੇ, ਕਿਉਂਕਿ ਮੇਰੇ ਲਈ ਘਰੋਂ ਬਾਹਰ ਜਾਣਾ ਔਖਾ ਸੀਗਾ, ਤਾਂ ਉਹ ਲੇਡੀਜ਼ ਨੂੰ ਮੈਂ ਘਰੇ ਬੈਠੇ ਹੀ ਕੰਮ ਦਿੰਦੀ ਹਾਂ। ਮਤਲਬ ਇੰਨੀ ਖੁਸ਼ੀ ਹੁੰਦੀ ਹੈ, ਸਾਡੇ ਬੈਗਸ ਈਵਨ ਬਾਹਰ ਵੀ ਜਾਂਦੇ ਆ, ਕੈਨੇਡਾ ਵੀ ਬੈਗ ਭੇਜ ਚੁੱਕੀ ਹਾਂ। ਜਿੰਨਾ ਤੋਂ ਤੁਸੀਂ ਐਕਸਪੈਕਟ ਕੀਤਾ ਸੀ ਨਾ ਵੀ ਫਲਾਣਾ ਰਿਸ਼ਤੇਦਾਰ ਜਾਂ ਫਲਾਣਾ ਮੇਰੀ ਸਹੇਲੀ ਜਾਂ ਫਰੈਂਡ, ਉਹ ਮੈਨੂੰ ਹੈਲਪ ਕਰੂਗਾ ਜਦੋਂ ਮੈਂ ਕੰਮ ਕਰਾਂਗਾ, ਨਹੀਂ। ਜਦੋਂ ਤੁਸੀਂ ਇੱਕ ਰਸਤੇ ਤੇ ਤੁਰ ਪੈਂਦੇ ਹੋ ਨਾ, ਤੁਹਾਨੂੰ ਨਵੇਂ ਲੋਕ ਮਿਲਦੇ ਆ। ਆਪਾਂ ਉਹਨੂੰ ਪ੍ਰੈਫਰੈਂਸ ਨਾ ਦੇ ਦਈਏ ਕਿ ਪੈਸਾ ਹੋਊਗਾ ਤੇ ਕੰਮ ਕਰਾਂਗੇ। ਤੁਹਾਡੇ ਅੰਦਰ ਲਗਨ ਹੋਣੀ ਚਾਹੀਦੀ ਹੈ, ਤੁਹਾਡੇ ਅੰਦਰ ਉਹ ਡੈਡੀਕੇਸ਼ਨ ਹੋਣੀ ਚਾਹੀਦੀ ਵੀ ਆਹ ਕੰਮ ਮੈਂ ਸਿੱਖਣਾ ਕਿਵੇਂ ਹੈ, ਕੰਮ ਨੂੰ ਕਰੀਏ ਕਿਵੇਂ, ਇਹਦਾ ਸੋਰਸ ਕੀ ਹੈ, ਇਹਦੀ ਮਾਰਕੀਟ ਕੀ ਹੈ, ਇਹਦੀ ਵੈਲਿਊ ਕੀ ਹੈ ਮਾਰਕੀਟ ਦੇ ਵਿੱਚ। ਇਹ ਨਹੀਂ ਵੀ ਅਗਰ ਇਸ 'ਚ ਥੋੜਾ ਡਾਊਨਫਾਲ ਆ ਗਿਆ ਤਾਂ ਇਹਨੂੰ ਛੱਡ ਦਿਓ, ਜਾਂ ਤੁਹਾਡਾ ਕੰਪੀਟੀਟਰ ਬਹੁਤ ਸਟਰੋਂਗ ਹੈ ਤਾਂ ਛੱਡ ਦਿਓ। ਨਹੀਂ, ਘਬਰਾਉਣ ਦੀ ਲੋੜ ਨਹੀਂ ਹੈ, ਠੀਕ ਹੈ। ਕੋਈ ਹੱਥਾਂ ਦੀ ਖੋਲੂਗਾ, ਮੱਥੇ ਦੀ ਕੋਈ ਨਹੀਂ ਖੋਹ ਲੈਂਦਾ। ਪੈਸੇ ਤੋਂ ਨਹੀਂ ਹਾਰਦਾ ਸਰ ਕਦੀ ਵੀ। ਕੋਈ ਵੀ ਕੰਮ ਹੈ, ਪੈਸੇ ਕਰਕੇ ਆਪਾਂ ਨਹੀਂ ਸੋਚ ਸਕਦੇ ਵੀ ਅਸੀਂ ਪੈਸੇ ਕਰਕੇ ਬੰਦ ਕੀਤਾ ਹੈਗਾ। ਅਸੀਂ ਆਪਣੀ ਹਿੰਮਤ ਤੋਂ ਬੰਦ ਕਰਦੇ ਹਾਂ, ਜਦੋਂ ਅਸੀਂ ਹਿੰਮਤ ਹਾਰਦੇ ਹਾਂ।